ਹੁਣ ਗੱਲ ਇਉਂ ਚੱਲਦੀ ਆ ਵੀ ਜੇ ਸੋਨੀ ਕਾਪੀ ਤੇ ਖੜਾ ਵਾ ਕਬੂਤਰ ਵੀ ਤੁਸੀਂ ਆਪੇ ਹੀ ਦੇਖੀ ਜਾਂਦੇ ਹੋ।
ਬਿਲਕੁਲ ਬਿਲਕੁਲ, ਮੈਂ ਤੇ ਸਰਪੰਚ ਸਾਹਿਬ ਹੀ ਹੁੰਦੇ ਜ਼ਿਆਦਾਤਰ।
ਅੱਛਾ।
ਜੇ ਸਾਡੇ ਨਾਲ ਫੌਜੀ ਸਾਹਿਬ ਨੇ ਮਹੇਰਨੇ ਤੋਂ, ਯਾਨੀ ਕਿ ਪੂਰਾ ਸਾਡਾ ਐ ਵੀ ਜੇ ਸਾਡਾ ਬਹਿ ਗਿਆ ਤਾਂ ਉਸੇ ਟਾਈਮ ਹੀ ਲਕੀਰ ਵੱਜਣੀ ਆ, ਐ ਨਹੀਂ ਕਿੰਤੂ ਪਰੰਤੂ ਵਾਲਾ ਕੰਮ ਨਹੀਂ ਕਰਦੇ ਅਸੀਂ ਜਮਾਂ ਹੀ।
ਹਾਂ ਹਾਂ ਹਾਂ
ਪਹਿਲਾਂ ਆਪਦਾ ਕੱਟਾਂਗੇ, ਬਾਕੀ ਦਾ ਫਿਰ ਦੂਜੇ ਛੱਡਣੇ ਕੀ ਨੇ ਅਸੀਂ। ਜਦੋਂ ਆਪਦਾ ਨਹੀਂ ਬਖਸ਼ਣਾ ਅਸੀਂ, ਫਿਰ ਸਾਡੇ ਲਈ ਕੋਈ ਵੀ ਨਹੀਂ।
ਹਾਂ
ਤੁਸੀਂ ਜਾਣੀ ਕਿ ਇਹੋ ਜਿਹੀਆਂ ਵਿੱਕੀ ਬਾਈ ਬਾਜ਼ੀਆਂ ਹੋਈਆਂ ਨੇ ਜਿਹਦੇ ਵਿੱਚ ਜੱਗੇ ਬਾਈ ਦਾ 3 ਵਾਰੀ ਸਾਤੋਂ ਕਬੂਤਰ ਕੱਟਿਆ ਗਿਆ, ਪਰ ਅਸੀਂ ਸਹੀ ਨਹੀਂ ਕੀਤਾ। ਜਿਵੇਂ ਹੁਣ ਮੇਰੇ ਪਿੰਡ ਬਾਜੀ ਸੀਗੀ ਜਿੱਥੋਂ ਸਟਾਰਟਿੰਗ ਹੋਈ ਆ ਕਾਪੀ ਦੀ, ਮੇਰੇ ਖਿਆਲ ਮੈਂ 10ਵੀਂ ਜਾਂ 10ਵੀਂ ਚੋਂ 11ਵੀਂ ਚੋਂ, ਉਦੋਂ ਮੈਂ ਕਾਪੀ ਇੱਥੇ ਸਾਡੇ ਪਿੰਡ ਬਾਜੀ ਸੀਗੀ, ਬਰੋਬਰ ਜੇ ਖੜ ਗਿਆ ਨਾਲ ਮੈਂ ਵੀ।
ਹੂੰ ਹੂੰ ਅੱਛਾ।
ਸਾਡੇ ਮੇਰੇ ਮਾਮੇ ਨੇ ਨਾ ਉਹ ਮੰਗਲੀ ਤੋਂ, ਵੈਸੇ ਖਾਣ ਪੀਣ ਵਾਲੇ ਨੂੰ ਬੰਦੇ ਬਹੁਤ ਵਧੀਆ ਨੇ, ਪੂਰੇ ਟੌਪ ਦੇ ਬੰਦੇ ਨੇ।
ਹੂੰ
ਉਹਨਾਂ ਨੇ ਨਾ ਕਬੂਤਰ ਬਹਿ ਗਿਆ ਉਹਨਾਂ ਦਾ, ਉੱਥੇ ਘਰੇ ਪੀਂਦੇ ਸੀ, ਪੈਗ ਸੈਗ ਲਾਉਂਦੇ ਸੀ ਬਾਪੂ ਨਾਲ ਉਹ।
ਹਾਂ
ਉਹਨਾਂ ਨੂੰ ਕਿਸੇ ਨੇ ਕਹਿਤਾ ਵੀ ਤੁਹਾਡਾ ਕਬੂਤਰ ਬਹਿ ਗਿਆ ਉੱਥੇ ਤਾਰਾਂ ਤੇ, ਤੇ ਬਾਪੂ ਭਾਈ ਗਾਲਾਂ ਕੱਢਣ ਲੱਗ ਗਿਆ। ਮੈਂ ਕੱਟਤਾ ਕਬੂਤਰ ਉਹ, ਮੈਂ ਕਿਹਾ ਬਾਪੂ ਬਹਿ ਗਿਆ ਉਹ।
ਹਾਂ
ਬਾਪੂ ਨੇ ਜਾ ਕੇ ਉੱਥੇ ਕੋਠੇ ਤੇ 200-250 ਬੰਦਾ ਖੜਾ, ਮੈਨੂੰ ਮੇਰੇ ਖਿਆਲ 1.5 ਘੰਟਾ ਗਾਲਾਂ ਕੱਢੀਆਂ।
ਹਾਂ
ਮੈਂ ਕਿਹਾ ਮੈਂ ਕਬੂਤਰ ਤਾਂ ਨਹੀਂ ਕਰਨਾ ਸਹੀ ਇਹਨਾਂ ਦਾ, ਠੀਕ ਆ, ਇਹਨਾਂ ਦਾ ਨਹੀਂ ਕਿਸੇ ਦਾ ਵੀ ਹੋਵੇ, ਵੀ ਜਦੋਂ ਕੱਟਿਆ ਗਿਆ, ਜਦੋਂ ਬਹਿ ਗਿਆ ਬੰਦੇ ਨੇ ਦੇਖ ਲਿਆ।
ਹਾਂ ਹਾਂ ਹਾਂ
ਮੈਨੂੰ 3 ਦਿਨ ਮੈਂ ਭੂਆ ਕੋਲੇ ਬੜੂੰਦੀ ਰਿਹਾ ਜਾ ਕੇ, ਬਾਪੂ ਨੇ ਘਰੇ ਨਹੀਂ ਵੜਨ ਦਿੱਤਾ ਵੀ ਉਹ ਕਬੂਤਰ ਕਿਉਂ ਕੱਟਿਆ ਤੈਂ।
ਹਾਂ
ਮਤਲਬ ਉਦੋਂ ਫਿਰ ਐ ਹੋ ਗਿਆ ਵੀ ਜਿੱਥੇ ਕਿਤੇ ਚਲੇ ਅਗਲਾ ਕਹਿੰਦਾ ਚੜ੍ਹ ਜਾ ਕਾਪੀ ਤੇ, ਯਾਰ ਚੜ੍ਹ ਸੋਨੀ ਤੂੰ ਆ ਗਿਆ, ਫਿਰ ਮੈਨੂੰ ਵੀ ਹੋ ਗਿਆ ਵੀ ਯਾਰ ਲੋਕਾਂ ਨੂੰ ਤਾਂ ਇਨਸਾਫ ਮਿਲੇ, ਐਂ ਹੀ ਬਸ ਕਾਪੀ ਦੇ ਹੋ ਗਏ।
ਹਾਂ ਹਾਂ
ਜਦੋਂ ਮੈਂ ਬਾਈ ਜੀ ਕੋਲ ਜਾਣ ਲੱਗਿਆ, ਉਹ ਤਾਂ ਮੁੰਡਾ ਇੱਕ ਭੋਲਾ ਭੋਲਾ ਹੁੰਦਾ ਇੱਕ ਕੱਦੋਂ ਤੋਂ, ਉਹ ਕਾਪੀ ਫੜਦਾ ਹੁੰਦਾ ਸੀਗਾ।
ਅੱਛਾ ਅੱਛਾ। ਅੱਛਾ।
ਮੈਨੂੰ ਤਾਂ ਸਾਈਡ ਵਾਲਾ ਹੀ ਹੁੰਦਾ ਸੀ, ਮੈਂ ਵੀ ਤੂੰ ਉੱਧਰ ਖੜ ਜਾ, ਜਿਹੜਾ ਬੈਠਿਆ ਤੈਂ ਕਟਾਉਣਾ। ਫਿਰ ਉਹ ਚਲਿਆ ਗਿਆ ਬਾਹਰ, ਆਸਟ੍ਰੇਲੀਆ ਚਲਿਆ ਗਿਆ ਮੁੰਡਾ, ਉਹ ਵੀ ਬਹੁਤ ਵਧੀਆ ਬੰਦਾ ਸੀ।
ਹਾਂ ਅੱਛਾ। ਅੱਛਾ।
ਉਹ ਕਣ ਕਰਕੇ ਹੌਲੀ ਹੌਲੀ ਫਿਰ ਐਂ ਹੋ ਗਿਆ। ਫਿਰ ਲੋਕ ਆਪਣੇ ਤੇ ਐਡਾ ਯਕੀਨ ਕਰਦੇ ਆ, ਜੇ ਆਪਾਂ ਮਾੜਾ ਕੰਮ ਕਰਾਂਗੇ ਤਾਂ ਆਪਾਂ ਨੂੰ ਫਿਰ ਉੱਪਰ ਵੀ ਜਗ੍ਹਾ ਨਹੀਂ ਮਿਲਣੀ।
ਨਹੀਂ, ਉਹ ਤਾਂ ਗੱਲ ਸਹੀ ਹੈ ਜਾਨਵਰਾਂ ਨਾਲ।
ਹਾਂ
ਅੱਛਾ, ਫਿਰ ਤੁਸੀਂ ਕਾਪੀ ਤੇ ਖੜ ਗਏ।
ਹਾਂਜੀ,
ਹੁਣ ਗੱਲ ਇਉਂ ਚੱਲਦੀ ਆ ਵੀ ਜੇ ਸੋਨੀ ਕਾਪੀ ਤੇ ਖੜਾ ਵਾ ਕਬੂਤਰ ਵੀ ਤੁਸੀਂ ਆਪੇ ਹੀ ਦੇਖੀ ਜਾਂਦੇ ਹੋ।
ਬਿਲਕੁਲ ਬਿਲਕੁਲ, ਮੈਂ ਤੇ ਸਰਪੰਚ ਸਾਹਿਬ ਹੀ ਹੁੰਦੇ ਜ਼ਿਆਦਾਤਰ।
ਅੱਛਾ।
ਜੇ ਸਾਡੇ ਨਾਲ ਫੌਜੀ ਸਾਹਿਬ ਨੇ ਮਹੇਰਨੇ ਤੋਂ, ਯਾਨੀ ਕਿ ਪੂਰਾ ਸਾਡਾ ਐ ਵੀ ਜੇ ਸਾਡਾ ਬਹਿ ਗਿਆ ਤਾਂ ਉਸੇ ਟਾਈਮ ਹੀ ਲਕੀਰ ਵੱਜਣੀ ਆ, ਐ ਨਹੀਂ ਕਿੰਤੂ ਪਰੰਤੂ ਵਾਲਾ ਕੰਮ ਨਹੀਂ ਕਰਦੇ ਅਸੀਂ ਜਮਾਂ ਹੀ।
ਹਾਂ ਹਾਂ ਹਾਂ
ਪਹਿਲਾਂ ਆਪਦਾ ਕੱਟਾਂਗੇ, ਬਾਕੀ ਦਾ ਫਿਰ ਦੂਜੇ ਛੱਡਣੇ ਕੀ ਨੇ ਅਸੀਂ। ਜਦੋਂ ਆਪਦਾ ਨਹੀਂ ਬਖਸ਼ਣਾ ਅਸੀਂ, ਫਿਰ ਸਾਡੇ ਲਈ ਕੋਈ ਵੀ ਨਹੀਂ।
ਹਾਂ
ਤੁਸੀਂ ਜਾਣੀ ਕਿ ਇਹੋ ਜਿਹੀਆਂ ਵਿੱਕੀ ਬਾਈ ਬਾਜ਼ੀਆਂ ਹੋਈਆਂ ਨੇ ਜਿਹਦੇ ਵਿੱਚ ਜੱਗੇ ਬਾਈ ਦਾ 3 ਵਾਰੀ ਸਾਤੋਂ ਕਬੂਤਰ ਕੱਟਿਆ ਗਿਆ, ਪਰ ਅਸੀਂ ਸਹੀ ਨਹੀਂ ਕੀਤਾ। ਸਹੀ ਕੱਟਿਆ ਗਿਆ ਜਮਾਂ,
ਸਹੀ ਸਹੀ ਨਹੀਂ, ਗਲਤ ਕੱਟਿਆ ਗਿਆ।
ਮਤਲਬ ਸਹੀ ਕਬੂਤਰ ਫਿਰਦਾ ਤੋਂ ਨਹੀਂ ਦਿਖਿਆ, ਕੱਟਿਆ ਗਿਆ, ਉਹ ਕਬੂਤਰ ਵੀ ਅਸੀਂ ਫਿਰ ਸਹੀ ਨਹੀਂ ਕੀਤਾ ਬਾਅਦ ਚ।
ਹਾਂ ਹਾਂ
ਦੇਖ ਲਓ ਵਜ੍ਹਾ ਵੀ ਲੋਕ ਕਹਿਣਗੇ ਫਿਰ ਬਾਅਦ ਚ
ਉਹ ਵਜ੍ਹਾ
ਅਗਲਾ ਕਹਿੰਦਾ ਉਸਤਾਦ ਦਾ ਸੀ।
ਨਹੀਂ, ਫਿਰ ਇਹ ਆਹੀ ਤਾਂ ਗੱਲ ਆ ਗਈ।
ਉਸਤਾਦ ਦਾ ਸੀ।
ਇਹ ਗੱਲ ਇਹਦਾ ਮਤਲਬ ਤੁਹਾਡੇ ਤੇ ਵਿਸ਼ਵਾਸ ਪੂਰਾ, ਕਬੂਤਰ ਸਹੀ ਫਿਰਦਾ, ਥੋਤੋਂ ਗਲਤੀ ਹੋ ਗਈ, ਗਲਤੀ ਹੋ ਗਈ।
ਹਾਂਜੀ, ਗਲਤੀ ਹੋ ਗਈ। ਹਾਂ,
ਜੇ ਤੁਸੀਂ ਕਹੋਗੇ ਵੀ ਬਾਈ ਜੀ ਗਲਤੀ ਹੋ ਗਈ ਮੇਰੇ ਤੋਂ, ਵੀ ਇਹ ਕਬੂਤਰ ਸਹੀ ਸੀ, ਫਿਰ ਹਾਂ
ਮੈਂ ਦੱਸਦਾ ਵਿੱਕੀ ਵੀਰ, ਅਸੀਂ ਬਾਈ ਦਾ ਹੋਵੇ, ਗੋਖੀ ਦਾ ਹੋਵੇ, ਕਿਸੇ ਮੈਂ ਸਮਝਾਉਣਾ, ਸੁਣੋ ਸੁਣੋ ਤਾਂ ਸੀਗਾ।
ਹੋ ਤਾਂ ਗਲਤੀ ਗਈ, ਇਹ ਤਾਂ ਬਾਈ ਚੰਗਾ, ਹੋਰ ਬੰਦਾ ਕੋਈ ਕਲੇਸ਼ ਵੀ ਪਾ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਹੋਰ ਕਿਸੇ ਦਾ ਕਰਦੇ ਨਹੀਂ, ਅਸੀਂ ਹੋਰ ਕਿਸੇ ਦਾ ਸਹੀ ਕਰਦੇ ਨੇ, ਸਾਡੇ ਤੋਂ ਗਲਤੀ ਹੋ ਜਾਏ।
ਕਿਉਂ ਸਰਪੰਚ ਸਾਹਿਬ?
ਮੈਂ ਤੁਹਾਨੂੰ ਉਹੀ ਗੱਲ ਦੱਸਣ ਲੱਗਿਆ ਸੀ, ਅਸੀਂ ਕਬੂਤਰ ਜਿਹੜਾ ਕਿਸੇ ਦਾ ਗਲਤ ਹੋ ਗਿਆ ਨਾ, ਸਾਡੇ ਤੋਂ ਉਹਨੂੰ ਸਹੀ ਕਰਦੇ ਹਾਂ ਅਸੀਂ, ਆਪਦਾ ਨਹੀਂ ਸਹੀ ਕਰਦੇ ਅਸੀਂ।
ਹਾਂ
ਇਹ ਚੀਜ਼ ਦੀ ਗਾਰੰਟੀ ਆ, ਨਾ ਕਰਾਂਗੇ ਗਾਹਾਂ ਨੂੰ ਵੀ। ਸਾਨੂੰ ਐ ਵੀ ਸਾਡੇ ਤੇ ਹਾਲਾ ਕੋਈ ਬਲੇਮ ਨਾ ਇਸ ਚੀਜ਼ ਦਾ ਲੱਗ ਜਾਵੇ ਵੀ ਇਹਨਾਂ ਨੇ ਆਪਦਾ ਕਬੂਤਰ ਸਹੀ ਕਰ ਲਿਆ, ਹੋਰਾਂ ਦਾ ਹੀ ਕਰਦੇ ਆ। ਇੱਕ ਵਾਰੀ ਮੈਂ ਪਿਛਲੀ ਵਾਰੀ ਤੱਕਰਬਾਜੀ ਕਰਾਈ ਲੋਕਡਾਊਨ 'ਚ, 12 ਵਜੇ ਮੈਂ ਕਬੂਤਰ ਕੱਟਦਾ ਮੁੰਡੇ ਦਾ, ਕੌਣ ਕਹਿੰਦਾ ਸੀ ਮੈਂ ਨਾਂ ਨਹੀਂ ਜਾਣਦਾ ਉਹਦਾ ਕੀ ਸੀ।
ਹਾਂ, ਅੱਛਾ,
ਉਹ ਮੈਂ ਕਬੂਤਰ 'ਚ ਧਿਆਨ ਰੱਖਿਆ ਵੀ ਇਹ ਜਾਂਦਾ ਕਿ ਨਹੀਂ ਜਾਂਦਾ। ਉਹ ਕਬੂਤਰ ਥੋੜੇ ਜਿਹੇ ਘੇਰੇ 'ਚ ਉੱਡਿਆ।
ਹਾਂ ਹਾਂ
5 ਵਜੇ ਮੇਰੇ ਮਨ 'ਚ ਆਇਆ ਵੀ ਇਹ ਯਾਰ ਕਬੂਤਰ ਬੰਦਾ ਸਹੀ ਪਿੱਟਦਾ ਸੀ, ਇਹ ਗਿਆ ਨਹੀਂ।
ਹਾਂ
ਲੋਕ ਮੇਰੀ ਇੰਨੀ ਕੁ ਇੱਜ਼ਤ ਕਰਦੇ, ਜੇ ਮੈਂ ਇੱਕ ਵਾਰੀ ਕਹਿੰਦਾ ਅਗਲਾ ਐ ਮੂਹਰੋਂ ਕਹਿੰਦਾ ਨਹੀਂ ਹੈਗਾ ਵੀ ਯਾਰ ਸਾਡਾ ਕਬੂਤਰ ਸਹੀ ਆ, ਤੁਸੀਂ ਨਜਾਇਜ਼ ਕੱਟਤਾ। ਮੈਂ ਉਹਨੂੰ 5 ਵਜੇ ਆਵਾਜ਼ ਮਾਰਤੀ, ਮੈਂ ਤੇਰਾ ਕਬੂਤਰ ਸਹੀ ਆ ਕਾਪੀ 'ਚ, ਆਪਦਾ ਚੈੱਕ ਕਰਾਈ ਜਾਈਂ। ਮਤਲਬ ਬਹੁਤ ਕਬੂਤਰ ਇਹੋ ਜਿਹੀ ਜਗ੍ਹਾ ਮੈਂ ਸਹੀ ਕੀਤੇ ਨੇ, ਗੋਖੀ ਨਾਲ ਸਲਾਹ ਕਰਕੇ ਵੀ ਇਹੀ ਕੀਤੇ ਨੇ ਵੀ ਯਾਰ ਆਹ ਕਬੂਤਰ ਗਿਆ ਨਹੀਂ, ਇਹ ਸਹੀ ਹੋਈ ਆ।
ਹਾਂ ਹਾਂ, ਕੱਟਿਆ ਹੋਇਆ ਕਿੱਥੇ ਹੋਰ ਕਿੱਥੇ ਹੋਇਆ?
ਹਾਂ, ਕੱਟਿਆ ਹੋਇਆ। ਹੋਰ ਬਹੁਤ ਬਾਜ਼ੀਆਂ ਤੇ ਆਪਾਂ ਉੱਧਰ ਗਏ ਸੀ ਨਾ ਗੋਖੀ, ਇੱਕ ਵਾਰੀ ਆਲਮ ਵਾਲੇ ਗਏ ਸੀ, ਉੱਥੇ ਵੀ ਇੱਕ ਕਬੂਤਰ, ਹਾਂ ਇੱਥੇ ਬਹੁਤ ਬਾਜ਼ੀਆਂ ਤੇ, ਜਿਵੇਂ ਇੱਥੇ ਰੰਗੀਆਂ ਬਾਜ਼ੀ ਹੋਈ ਆ ਤੇ ਰੰਗੀਆਂ ਵੀ ਉਹ ਕਬੂਤਰ ਜਸਕਰਨ ਕਾ ਕੱਟਿਆ ਗਿਆ ਸੀ ਟਾਈਮ ਨਾਲ, ਉਹ ਕਬੂਤਰ ਫਿਰਦਾ ਸੀ ਨਿਗਾਹ 'ਚ।
ਹਾਂ ਹਾਂ ਹਾਂ
ਜਿਹੜਾ ਕਬੂਤਰ ਹੁਣ ਵਿੱਕੀ ਬਾਈ ਆਪਾਂ ਕਾਪੀ ਤੇ ਰਹਿੰਦੇ ਹਾਂ, ਪਤਾ ਹੀ ਰਹਿੰਦਾ ਵਾ ਵੀ ਆਹ ਕਬੂਤਰ ਫਿਰਦਾ ਵਾ, ਗਿਆ ਨਹੀਂ ਇਹ, ਉਹ ਭੁਲੇਖੇ ਨਾਲ ਕੱਟਿਆ ਜਾਂਦਾ, ਉਹ ਫਿਰ ਸਹੀ ਕਰ ਦਿੰਦੇ ਆ ਅਸੀਂ। ਜਿਵੇਂ ਬਾਈ ਜੀ ਵਾਲਾ ਸਹੀ ਕਰਤਾ, ਉਹਦਾ ਫਿਰ ਸਾਡੇ ਸਰ ਚਲੋ ਹੁਣ ਬਾਈ ਨੂੰ ਵੀ ਪਤਾ ਵਾ ਵੀ ਗਲਤ ਅਸੀਂ ਧੱਕੇ ਨਾਲ ਤਾਂ ਕਰਨਾ ਨਹੀਂ।
ਹਾਂ,
ਜਿਵੇਂ ਹੁਣ ਪੱਦੀ ਪਿਛਲੀ ਵਾਰੀ ਕਬੂਤਰੀ ਕੱਟੀ ਗਈ ਐ, ਕੱਟਤੀ ਬਾਈ ਜੀ ਦੀ, ਬੜੀ ਉੱਡੀ ਕਬੂਤਰੀ, ਜੋ ਤਾਂ ਜਾ ਕੇ ਸਿਰ ਤੇ ਸੀਗੀ, ਟਾਈਮ ਉਹਦਾ ਹੋ ਗਿਆ ਸੀ।
ਕਿਹਦੀ? ਆਇਆ, ਹਾਂ ਹਾਂ
ਹੁਣ ਕੋਈ ਹੋਰ ਹੁੰਦਾ ਉੱਥੇ ਅਸੀਂ ਵੀ ਇੱਧਰ ਉੱਧਰ ਖੱਬੇ ਸੱਜੇ ਝਾਕ ਲੈਂਦੇ ਵੀ ਸਾਨੂੰ ਇੱਕ ਅੱਧਾ ਮਿੰਟ ਉੱਤੇ ਹੋ ਜਾਨੂੰ ਆ ਜਾਂਦੀ, ਉਹ ਕੰਮ ਨਹੀਂ ਅਸੀਂ ਕਰਦੇ।
ਹਾਂ, ਅੱਛਾ।
ਇੱਕ ਨਹੀਂ ਹੋ ਜਾਂਦਾ ਕਈ ਬਾਜ਼ੀਆਂ ਤੇ।
ਨਹੀਂ, ਮੰਨ ਲਓ ਹੁਣ ਆਪਾਂ ਇਹ ਗੱਲ ਕਰਦੇ ਹਾਂ, ਹਰੇਕ ਬੰਦੇ ਤਾਂ ਉੱਥੇ ਪੰਜ ਕਬੂਤਰ, ਪੰਜ ਕਬੂਤਰ ਅੜੇ ਹੋਏ ਆ, 10 ਕਬੂਤਰ ਅੜੇ ਹੋਏ ਆ।
ਸਾਨੂੰ ਕਾਪੀ ਦਾ ਘਾਟਾ ਵੀ ਆ।
ਹਾਂਜੀ ਹਾਂਜੀ
ਤੁਸੀਂ ਕਿਸੇ ਦਾ ਕਬੂਤਰ ਕੱਟਤਾ, ਕਬੂਤਰ ਆ ਗਿਆ, ਉਹ ਨੌਂ ਨੇ ਰੌਲਾ ਪਾਤਾ ਵੀ ਬਾਈ ਜੀ ਇਹ ਤਾਂ ਕੱਟਿਆ ਹੋਇਆ।
ਹਾਂਜੀ, ਨਹੀਂ ਪਾਉਂਦੇ ਨਹੀਂ ਰੌਲਾ, ਕਰ ਮੇਰੀ ਇੱਜ਼ਤ ਕਰਦੇ ਆ ਲੋਕ, ਉਹਨਾਂ ਨੂੰ ਪਤਾ ਵੀ ਇਹਨੇ ਗਲਤ ਨਹੀਂ ਕਰਨਾ।
ਹਾਂ
ਆਪਦਾ ਮੈਂ ਤੁਹਾਨੂੰ ਕਹੀ ਜਾਂਦਾ, ਆਪਦਾ ਜਾਂ ਬਾਈ ਦਾ ਜਾਂ ਗੋਖੀ ਦਾ ਮੈਂ ਨਹੀਂ ਸਹੀ ਕਰਨਾ, ਗਰੁੱਪ ਦਾ ਕਬੂਤਰ ਸਹੀ ਨਹੀਂ ਕਰਨਾ ਅਸੀਂ, ਹੋਰ ਦਾ ਹੀ ਕਰ ਦਾਂਗੇ।
ਗਰੁੱਪ ਦਾ ਮਤਲਬ ਅਗਲਾ ਕਹਿੰਦਾ ਆਪਦਾ ਕਰਕੇ ਪਾਉਂਦੇ ਆ।
ਉਹ ਕਿਸੇ ਨੂੰ ਪਤਾ ਵੀ ਇਹਨੇ ਧੱਕਾ ਨਹੀਂ ਕਰਨਾ ਕਿਸੇ ਨਾਲ।
ਅੱਜ ਕੱਲ੍ਹ ਰਿਕਾਰਡਿੰਗਾਂ ਪੈ ਜਾਂਦੀਆਂ।
ਇੱਕ ਬਾਜੀ ਤੇ ਹੋਇਆ ਵੀ ਸੀਗਾ, ਇੱਕ ਬੰਦੇ ਦਾ ਕਬੂਤਰ ਤੇ ਟਾਈਮ ਲੱਗ ਗਿਆ, ਵਿੱਕੀ ਬਾਈ ਉਹ ਚਲਿਆ ਗਿਆ, ਉਧਰੋਂ ਟਾਈਮ ਪੂਰਾ ਹੋ ਗਿਆ, ਟਾਈਮ ਪੂਰਾ ਹੋ ਗਿਆ, ਮੈਂ ਕੱਟਤਾ ਕਬੂਤਰ।
ਹਾਂ
ਉਹ ਰੌਲਾ ਪਾਵੇ ਥੱਲੇ ਵੀ 2 ਮਿੰਟ ਨਾਲ ਕੀ ਹੁੰਦਾ।
ਹਾਂ ਹਾਂ ਹਾਂ,
ਮੈਂ ਹੁਣ ਕੀ ਕੀਤਾ, ਮੇਰੇ ਕੋਲ ਫਾਰਮੂਲਾ ਸੀਗਾ, ਮੈਂ ਕਿਹਾ ਵੀ ਦੱਸੋ ਕਬੂਤਰਾਂ ਵਾਲਿਓ ਵੀ ਇਹਦਾ ਕਬੂਤਰ ਉਧਰ ਉੱਡਦਾ ਸੀਗਾ, ਕੀ ਕਰੀਏ? ਉਹ ਕਹਿੰਦੇ ਵੀ ਤੂੰ ਜਿਵੇਂ ਮਰਜ਼ੀ ਕਰ ਦੇ। ਮੈਂ ਕਿਹਾ ਚੱਲ ਵੀ ਤੇਰਾ 12 ਰਹੇ ਨੇ, 13ਵਾਂ ਤੇਰਾ ਸਹੀ। ਉਹ ਕਿਸੇ ਨੇ ਮੇਰੇ ਤੇ ਕਿੰਤੂ ਪਰੰਤੂ ਨਹੀਂ ਕਰਦਾ। ਅਗਲਾ ਕਹਿੰਦਾ ਇਹਦਾ ਕਿਹੜਾ ਕਬੂਤਰ ਹੈ ਇਹ?
ਉਹ ਸਹੀ ਵੀ ਸੀਗਾ, ਚਲੋ ਸਾਨੂੰ ਨਹੀਂ ਦਿਖਿਆ। ਬਹੁਤ ਬਾਜ਼ੀਆਂ ਤੇ ਇਹੋ ਜਿਹਾ ਕੁਝ ਹੋ ਜਾਂਦਾ।
ਉਹ ਦੇਖਦੇ ਨੀ ਕੋਈ ਕਿਹੜਾ ਹੁਣ ਜਾਨਵਰ ਉੱਤੇ ਆ ਸਾਰੇ ਤਾਂ ਉਹਨਾਂ।
ਬਾਕੀ ਬਈ ਲੋਕ ਇੱਜ਼ਤ ਦਿੰਦੇ ਨੇ, ਆਪਾਂ ਜੇ ਉਹਨੂੰ ਗਲਤ ਕਰਾਂਗੇ ਫਿਰ ਉਹ ਜੁੱਤੀਆਂ ਵੀ ਮਾਰਨਗੇ ਜਿਹੜੇ ਅੱਜ ਮਾਣ ਕਰਦੇ ਨੇ। ਜੇ ਆਪਾਂ ਕਿਸੇ ਦਾ ਪੱਖਬਾਜ਼ੀ ਕਰਾਂਗੇ ਜਾਂ ਆਪਦਾ ਕਬੂਤਰੀ ਧੱਕੇ ਨਾਲ ਉਹ ਕਰਾਂਗੇ, ਫਿਰ ਉਹ
ਫਿਰ ਇਹ ਤਾਂ ਤੁਹਾਨੂੰ ਜੇ ਤੁਸੀਂ ਆਪਦੀ ਬਾਜੀ ਛੱਡਦੇ ਹੋ ਕਿਤੇ ਇਹੋ ਜਿਹੀ ਗੱਲ ਨੁਕਸਾਨ ਵੀ ਹੁੰਦਾ ਹੋਊ।
ਬਹੁਤ ਨੁਕਸਾਨ ਹੁੰਦਾ ਜੀ, ਬਹੁਤ ਵਾਰੀ।
ਤਿੰਨ ਬਾਜ਼ੀਆਂ ਤਾਂ ਮੇਰੇ ਹੀ ਕਰਤਾ।
ਮੇਰੇ ਵੀ ਆ ਫੌਜੀ ਸਾਹਿਬ ਆਪਣੀ ਉੱਥੇ ਬਾਈ ਸੀ ਮੋਹਾਲੀ, ਮੈਂ ਕਬੂਤਰੀ ਆਪਦੀ ਕੱਟਤੀ ਐ, ਉੱਤੇ ਕਬੂਤਰੀ ਆ ਗਈ।
ਆ ਗਈ ਇਹਨੇ ਫੇਰ।
ਸਾਰੇ 17 ਬੰਦੇ ਦੇ 17 ਰਹੇ ਸੀ, ਕਹਿੰਦੇ ਕਰ ਸਹੀ, ਮੈਂ ਕਿਹਾ ਨਹੀਂ ਕਰਦਾ, ਕਿਸੇ ਕੀਮਤ ਤੇ ਵੀ ਨਹੀਂ ਕਰਦਾ, ਕਰੀ ਨਹੀਂ ਸਹੀ।
ਖੁਰਦ ਖੜੀ ਕਟਾਤੀ।
ਖੁਰਦ ਖੜੀ ਕਟਾਤੀ, ਸਾਰੀ ਬਾਜੀ ਜਿੱਤ ਲਈ, ਇੱਕ ਆਪਾਂ ਤੋਂ ਵੱਧ ਉੱਡੇ ਬਾਟਾ ਕਿਲੀ ਦਾ। ਪਰ ਨਹੀਂ, ਜਿਹੜਾ ਅਸੂਲ ਆ ਤਾਂ ਉਹੀ ਆ।
ਬਾਟਾ?
ਬਾਟਾ ਕਿਲੀ ਦਾ ਕਬੂਤਰ ਜਿੱਤਿਆ ਸੀ, ਵੱਧ ਉੱਡਿਆ ਸੀ ਆਪਾਂ ਤੋਂ।
ਅੱਛਾ।
ਦੂਜਾ ਆਪਣਾ ਬਣ ਗਿਆ ਸੀ।
ਅੱਛਾ।
ਪਹਿਲਾਂ ਉਹ ਜਿੱਤਿਆ ਸੀਗਾ ਮਤਲਬ।
ਅੱਛਾ।
ਤੇ ਉੱਥੇ ਖੜੀ ਬਹੁਤ ਇਹੋ ਜਿਹੀਆਂ ਨੇ, ਬਹੁਤ ਬਾਜ਼ੀਆਂ ਨੇ, ਪਰ ਨਹੀਂ, ਆਪਾਂ ਸਹੀ ਨੂੰ ਸਹੀ ਹੀ ਕਰਨਾ, ਆਪਦਾ ਲਾਲਚ ਨਹੀਂ ਕਰਦੇ।
ਬਾਜੀ ਨੂੰ ਵਧੀਆ ਕਰਨ ਲਈ ਤੁਸੀਂ ਕਰ ਰਹੇ ਹੋ।
ਹਾਂ, ਬਾਜੀ ਨੂੰ ਵਧੀਆ ਕਰ।